ਸਾਰਾ ਪਿੱਤਲ ਦਾ ਮਾਲ ਭਰਿਆ ਸੀ ਸਿਰੇ ਤੱਕ ਇਹਦੇ 'ਚ, ਪਲੇਟਾਂ ਪਲੂਟਾਂ, ਕੌਲੀਆਂ, ਗਲਾਸ। ਆਹ ਜੱਗ ਜੇ ਵੀ ਪਿੱਤਲ ਦੇ, ਉਹ ਉਰੇ ਸਿੱਟ ਗਏ, ਉਹ ਲਿਜਾਣ ਦਾ ਟਾਈਮ ਨਹੀਂ ਲੱਗਾ ਉਹਨਾਂ ਨੂੰ। ਫਿਰ ਆਹ ਖਾਨਾ ਸੀ ਪਿੱਤਲ ਦੀਆਂ ਕੌਲੀਆਂ ਦਾ ਭਰਿਆ, ਜੋਤਾਂ ਦਾ ਭਰਿਆ ਹੋਇਆ। ਆਹ ਖਾਨਾ ਸੀ, ਆਹ ਲਿਫਾਫਾ ਰੱਖਿਆ ਹੁਣ।
ਨੀਚੇ ਆ ਲਿਫਾਫਾ ਚੱਕ ਕੇ ਦਿਖਾ ਲਓ।
ਆਹ ਖਾਨਾ ਭਰਿਆ ਸਾਰਾ ਮੈਂ ਪੱਟਿਆ ਉਹਨਾਂ ਨੇ।
ਇਹ ਸਾਰਾ
ਉਸ ਤੋਂ ਬਾਅਦ ਆਹ ਖਾਨੇ 'ਚੋਂ ਮਾਲ ਕੱਢਿਆ। ਉਸ ਤੋਂ ਬਾਅਦ ਦਰਾਜ ਵਿੱਚੋਂ ਕੈਸ਼ ਕੱਢਿਆ, ਦਰਾਜ ਖਾਲੀ ਹੈ, ਇੱਕ ਪਰਚੀ ਵੀ ਨਹੀਂ ਛੱਡੀ ਵਿੱਚ। ਉਸ ਤੋਂ ਬਾਅਦ ਫਿਰ ਉਹ ਅੰਦਰ ਨੂੰ ਗਏ, ਉਸ ਤੋਂ ਬਾਅਦ ਅੰਦਰ ਨੂੰ ਗਏ ਆ ਜੀ ਇੱਧਰ ਨੂੰ।
ਦੁਕਾਨ ਦੇ ਸ਼ਾਟ ਲੈ ਲਾ ਬਸ।
ਆਹ ਕੈਮਰੇ ਦੀ ਤਾਰ ਪੱਟੀ ਆ। ਫਿਰ ਇੱਥੇ ਤੇ ਉਹਨਾਂ ਨੇ ਪੌੜੀ ਲਾ ਕੇ ਉਹ DVR ਪੱਟੀ ਹੈ।
ਉਹ DVR ਸਾਰਾ ਚੱਕ ਲੈ ਗਏ।
DVR ਦਾ ਖਾਨਾ ਪੱਟ ਕੇ, ਤੋੜ ਕੇ ਵਿੱਚੋਂ DVR ਕੱਢ ਲਏ ਗਏ, ਕੈਮਰੇ ਤੋੜੇ ਹੋਏ ਆ।
DVR ਸਾਰਾ ਪੱਟਿਆ ਹੋਇਆ, ਕੈਮਰੇ ਤੋੜੇ ਹੋਏ ਆ ਸਾਰੇ।
ਉਸ ਤੋਂ ਬਾਅਦ ਇੱਥੇ ਦੇ ਮਾਲ ਚੱਕਿਆ।
ਆ ਚੱਕਿਆ ਹੋਇਆ ਇੱਧਰ ਪਿੱਛੇ ਵੀ ਦਿਖਾਓ ਜੀ।
ਆਹ ਇੱਥੇ ਮਾਲ ਪਿਆ ਸੀ ਪਿੱਤਲ ਦਾ, ਉਹ ਚੱਕਿਆ।
ਸਾਰਾ ਖਾਲੀ ਕਰ ਗਿਆ।
ਤੇ ਇੱਧਰ ਵੀ ਪਿੱਤਲ ਦੇ ਪਤੀਲੇ ਪਏ, ਜਿਵੇਂ ਥੋੜ੍ਹੇ ਜਿਹੇ ਪਏ ਨਾ, ਉਹ ਭਰਿਆ ਪਿਆ ਸੀ ਸਿਰੇ ਤੱਕ।
ਆ ਪਿੱਛੋਂ ਖਾਨੇ ਖਾਲੀ ਕਰ ਗਏ, ਖਾਲੀ ਕਰ।
ਆਹ ਪਿੱਤਲ ਦੇ ਪਤੀਲੇ ਚੱਕੇ। ਉਸ ਤੋਂ ਬਾਅਦ ਇੱਧਰ ਨਹੀਂ ਗਏ ਅੱਗੇ, ਫਿਰ ਇੱਧਰ ਨੂੰ ਆ ਜਾਓ। ਆਹ ਥੋੜ੍ਹਾ ਜਿਹਾ ਮਾਲ ਚੱਕਿਆ, ਵਜਨ 'ਚ ਹਲਕਾ, ਫਿਰ ਤਾਂ ਛੱਡ ਗਏ। ਫਲਾਵਟ ਹੈ ਉਹ ਤਾਂ ਛੱਡ ਗਏ। ਇੱਥੋਂ ਪਿੱਤਲ ਦਾ ਮਾਲ ਚੱਕਿਆ, ਕੁਝ ਪਤੀਲੇ ਰਹਿ ਗਏ ਸਾਡੇ, ਬਚ ਗਏ। ਆਹ ਇੱਕ ਦੋ ਬਚ ਗਏ। ਇੱਥੋਂ 8-10 ਪਤੀਲੇ ਪਿੱਤਲ ਦੇ ਚੱਕੇ ਉਹਨਾਂ ਨੇ। ਨਾਲ ਸਾਡੀ FIR ਦੀ ਡਿਮਾਂਡ ਆ ਵੀ FIR ਹੋਵੇ ਤੇ ਬੰਦੇ ਜਿਹੜੇ ਹੈਗੇ ਅਸੀਂ ਬੰਦੇ ਸਾਨੂੰ ਚਾਹੀਦੇ ਆ, ਤੇ FIR plus ਸਾਨੂੰ ਬੰਦੇ ਚਾਹੀਦੇ ਆ, ਬੰਦਿਆਂ ਨਾਲ ਅਸੀਂ ਆਪ ਨਿਪਟ ਲਵਾਂਗੇ।
FIR ਦੀ ਡਿਮਾਂਡ ਹੈ, FIR ਹੋਣੀ ਚਾਹੀਦੀ। ਨੁਕਸਾਨ ਬਹੁਤ ਹੋ ਗਿਆ, FIR ਚਾਹੀਦੀ ਸਾਨੂੰ, ਹੋਰ ਕੁਝ ਨਹੀਂ। ਬੰਦੇ ਬਰਾਮਦ ਹੋਣੇ ਚਾਹੀਦੇ ਬਸ, ਆਪ ਨਿਪਟ ਲੈਂਗੇ, ਉਹ ਕੋਈ ਗੱਲ ਨਹੀਂ।
ਜੀ ਤੁਹਾਡਾ ਕਾਹਦੀ ਦੁਕਾਨ ਕਰਦੇ ਹੋ?
ਮੇਰਾ ਨਾਮ ਸਾਹਿਲ ਹੈ ਜੀ। ਇਹ ਬਰਤਨਾਂ ਦੀ ਦੁਕਾਨ ਹੈ ਜੀ।
ਕਿੰਨੀ ਕੁ ਦੇਰ ਤੋਂ ਕਰ ਰਹੇ ਹੋ ਜੀ?
ਇਹ 4 ਸਾਲ ਹੋ ਗਏ।
ਅਤੇ ਕੀ ਗੱਲ ਹੋ ਗਈ ਜੀ ਅੱਜ?
ਰਾਤ 8:30 ਵਜੇ ਮੈਂ ਘਰ ਗਿਆ ਜੀ ਅਤੇ ਸਵੇਰੇ 6:30 ਵਜੇ ਮੈਨੂੰ ਫੋਨ ਆਇਆ ਪੜੋਸੀਆਂ ਦਾ ਵੀ ਤੁਹਾਡਾ ਸ਼ਟਰ ਟੁੱਟਿਆ ਹੋਇਆ ਹੈ, ਅਤੇ ਮੈਂ ਪਹੁੰਚਿਆ ਤਾਂ ਦੇਖਿਆ ਵੀ ਚੋਰੀ ਹੋਈ ਹੋਈ ਸੀ ਆਪਣੇ, ਕਾਫੀ ਨੁਕਸਾਨ ਹੋਇਆ।
ਹੂੰ। ਹੂੰ। ਕਿਸੇ ਕੋਲੋਂ ਕਿਸੇ 'ਤੇ ਕੋਈ ਸ਼ੱਕ ਹੈ ਤੁਹਾਨੂੰ ਜੀ?
ਸ਼ੱਕ ਤਾਂ ਉਹਨਾਂ ਨੂੰ ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ ਏ, ਇੱਕ ਦੋ ਨਾਮ ਦੱਸੇ ਆ, ਬਾਕੀ ਉਹਨਾਂ ਦਾ ਡਿਪੈਂਡ ਆ ਉਹ ਕਿਵੇਂ ਕਰਦੇ ਆ, ਕਿਉਂਕਿ ਇਸੇ ਨੇ ਇਹ ਸੇਮ ਚੋਰੀ ਜਿਹੜੀ ਹੋਈ ਆ ਉਹ ਪਹਿਲਾਂ
ਹਾਂਜੀ।
ਭੀਮ ਚੰਦ ਪ੍ਰੇਮ ਚੰਦ ਦੇ ਹੋਈ ਹੈ।
ਉਹਨਾਂ ਦੇ ਹੋਈ ਆ
ਹਾਂ।
ਫਿਰ
ਅਤੇ ਸੇਮ ਉਹੀ ਗੱਡੀ ਆ, ਸੇਮ ਚੋਰ ਹੈ ਕੈਮਰਿਆਂ ਦੇ ਵਿੱਚ ਆਏ ਵੇ, ਸੇਮ ਪ੍ਰੋਸੈਸ ਵੀ ਉਹੀ ਹੈ।
ਹੂੰ। ਕਿਆ ਲੱਗ ਰਿਹਾ ਤੁਹਾਨੂੰ ਜਿਹੜੇ ਹਾਲਾਤ ਜਿਹੜੇ ਬਣ ਰਹੇ ਆ, ਕਿਆ ਪੁਲਿਸ ਦਾ ਡਰ ਖਤਮ ਹੋ ਗਿਆ ਚੋਰਾਂ ਨੂੰ ਜੀ?
ਹਾਲਾਤ ਤਾਂ ਮੈਨੂੰ ਤਾਂ ਐਵੇਂ ਲੱਗਦਾ ਬੱਤਰ ਹੋਣਗੇ ਹੋਰ ਹਾਲਾਤ, ਜੇ ਹੁਣ ਸਾਥ ਨਾ ਦਿਆ ਲੋਕਾਂ ਨੇ, ਪ੍ਰਸ਼ਾਸਨ ਨੇ ਨਾ ਇਹਨੂੰ ਮਤਲਬ ਵੀ ਸਮਝਿਆ, ਕੰਟਰੋਲ ਕਰਿਆ, ਤਾਂ ਅੱਗੇ ਨੁਕਸਾਨ ਹੀ ਨੁਕਸਾਨ ਹੈ।
ਹਾਂ। ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਅੱਜ ਮੇਰਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦਾ ਹੋਊਗਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ 5 ਤੋਂ 6 ਬਾਕੀ ਤਾਂ ਆਪਾਂ ਦੇਖਾਂਗੇ ਹੁਣ ਹੋਰ ਕਿੱਥੇ ਕਿੱਥੇ।
ਅੱਛਾ ਜੀ। ਕਿਆ ਪੁਲਿਸ ਆ ਲਈ ਜੀ?
ਪੁਲਿਸ ਆਈ ਹੈ ਜੀ ਸਵੇਰੇ, ਉਹ ਆਪਣੀ ਵੈਰੀਫਿਕੇਸ਼ਨ ਜੀ ਜੋ ਕਰਨੀ ਸੀ ਕਾਰਵਾਈ ਉਹ ਕਰਕੇ ਚਲੇ ਗਏ ਆ।
ਹਾਂ ਹਾਂ ਹਾਂ।
ਹਾਂਜੀ।
ਅਤੇ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹੀ ਹੈ ਜੀ ਵੀ ਸਾਨੂੰ ਜਿਹੜੇ ਨੇ ਚੋਰੀ ਕਰੀ ਹੈ ਉਹਨਾਂ 'ਤੇ ਹੁਣ ਸਾਡਾ ਗੁੱਸਾ ਹੈ, ਸਾਡੀ ਮਿਹਨਤ ਦੇ ਪੈਸੇ ਹੈ, ਇੱਕ ਇੱਕ ਰੁਪਏ ਕਰਕੇ ਜੋੜਿਆ ਹੋਇਆ, ਅਤੇ ਸਾਨੂੰ ਤਾਂ ਬੰਦੇ ਚਾਹੀਦੇ ਆ ਜੀ।
ਹੂੰ।
FIR ਮੇਰੀ ਹੋਣੀ ਚਾਹੀਦੀ ਹੈ।
ਅੱਛਾ,
ਹਾਂਜੀ, ਮੁਕੱਦਮਾ ਜਿਹੜਾ ਉਹ ਦਰਜ ਹੋਣਾ ਚਾਹੀਦਾ ਅਤੇ ਜਿਹੜੇ ਉਹ ਬੰਦੇ ਆ ਬਰਾਮਦ ਹੋ ਕੇ ਆਉਣੇ ਚਾਹੀਦੇ ਆ, ਕਿਉਂਕਿ ਉਹ ਸਾਰਾ ਕੁਛ ਉਹਨਾਂ ਦੇ ਕਲੂ ਹੈ ਜਿਹੜੇ ਉਹ ਪੁਲਿਸ ਨੂੰ ਮਿਲ ਚੁੱਕੇ ਆ ਜੀ।
ਠੀਕ ਹੈ।
ਠੀਕ।
ਕੀ ਨਾਮ ਹੈ ਜੀ?
ਵਰਿੰਦਰਜੀਤ ਸਿੰਘ।
ਕੀ ਗੱਲ ਹੋ ਗਈ?
ਇਹ ਸਾਨੂੰ ਸਵੇਰੇ 6:30 ਵਜੇ ਫੋਨ ਗਿਆ, ਇਹ ਭਾਈ ਸਾਹਿਬ ਦੀ ਦੁਕਾਨ ਹੈ ਸਾਹਿਲ ਜੀ ਦੀ।
ਹਾਂ ਹਾਂ।
ਸਵੇਰੇ 6:30 ਵਜੇ ਕਬਾੜੀਆਂ ਦਾ ਫੋਨ ਗਿਆ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ।
ਅੱਛਾ ਜੀ।
ਨਾਲ ਦੀ ਨਾਲ ਅਸੀਂ ਮੌਕੇ 'ਤੇ ਪਹੁੰਚ ਗਏ, ਆ ਕੇ ਦੇਖਿਆ ਸ਼ਟਰ ਟੁੱਟਿਆ ਹੋਇਆ ਸੀ।
ਹੂੰ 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 ਹੂੰ
ਨਾਲ ਮੁੰਡਾ ਅਸੀਂ ਅੰਦਰ ਵਾੜਿਆ ਅਤੇ ਫਿਰ ਉਹਨੇ ਦੱਸਿਆ ਵੀ ਅੰਦਰ ਕਾਫੀ ਨੁਕਸਾਨ ਹੋ ਗਿਆ। ਫਿਰ ਸਾਹਮਣੇ ਅਸੀਂ ਜਾ ਕੇ ਵਿਸ਼ਵਕਰਮਾ ਵਾਲਿਆਂ ਦੀ ਦੁਕਾਨ ਤੋਂ ਉਹ ਕੈਮਰੇ ਚੈੱਕ ਕਰੇ, ਉਹਦੇ 'ਚ ਆ ਰਿਹਾ ਵੀ ਚਾਰ ਬੰਦੇ ਦੁਕਾਨ ਦੇ ਅੱਗੇ ਆਏ, ਅੱਧਾ ਪੌਣਾ ਘੰਟਾ ਲਾ ਕੇ ਉਹਨਾਂ ਨੇ ਸ਼ਟਰ ਪੱਟਿਆ ਸਾਡਾ।
ਬਸ। ਹੂੰ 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 ਹੂੰ। ਹਾਂ
ਅਤੇ ਉਸ ਤੋਂ ਬਾਅਦ 10 ਤੋਂ 15 ਥੈਲੇ ਉਹਨਾਂ ਨੇ ਮਾਲ ਦੇ ਲੈ ਕੇ ਗਏ ਭਰ ਕੇ, ਅਤੇ ਖੁੱਲ੍ਹੇ ਭਾਂਡੇ ਵੀ ਲੈ ਕੇ ਗਏ, DVR ਵੀ ਲੈ ਕੇ, ਕੈਮਰਾ ਵੀ ਪੱਟ ਲੈ ਗਏ ਅਤੇ ਗੱਲੇ 'ਚੋਂ ਕੈਸ਼ ਵੀ ਲੈ ਗਏ 15 ਤੋਂ 20 ਹਜ਼ਾਰ ਰੁਪਈਆ।
ਹਾਂ ਹਾਂ।
ਅਤੇ ਨੁਕਸਾਨ ਸਾਡਾ 4 ਤੋਂ 5 ਲੱਖ ਦਾ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਸਾਰਾ? ਇਹ ਜਿਹਦੀ ਦੁਕਾਨ ਹੈ, ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਬਸ ਸਾਡਾ ਯਾਰ ਦੋਸਤ ਹੈ ਜੀ, ਹਾਂ, ਛੋਟੇ ਬ੍ਰਦਰ ਵਰਗਾ ਜੀ ਮੇਰਾ।
ਅੱਛਾ, ਯਾਰ ਦੋਸਤ ਹੈ। ਅਤੇ ਹੁਣ ਮੰਗ ਕੀ ਕਰਦੇ ਆ?
ਮੰਗਦਾ ਜੀ ਸਾਡੇ ਕੋਲ ਬੰਦੇ ਸਾਨੂੰ ਬਰਾਮਦ ਹੋਣੇ ਚਾਹੀਦੇ ਔਰ ਮਾਲ ਬਰਾਮਦ ਹੋਣਾ ਚਾਹੀਦਾ।
ਹੂੰ।
ਅੱਗੇ ਤੋਂ ਜਿਹੜੀ ਕਾਰਵਾਈ ਸਖਤ ਹੋਣੀ ਚਾਹੀਦੀ ਇਹਨਾਂ 'ਤੇ।
ਕਿਆ ਪੁਲਿਸ ਆ ਲਈ ਜੀ ਉਰੇ?
ਪੁਲਿਸ ਵਾਲੇ ਜੀ, ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕਾਰਵਾਈ ਕਰੂੰਗੇ।
ਕਿਆ ਉਹਨਾਂ ਨੇ ਆਸ਼ਵਾਸਨ ਦਿੱਤਾ?
SHO ਸਾਹਿਬ ਵੀ ਆਏ ਸੀ, ਪੁਲਿਸ ਵਾਲੇ ਹੌਲਦਾਰ ਵੀ ਆਏ, ਹੋਰ ਬੰਦੇ ਵੀ ਆਏ।
ਹੂੰ
ਉਹਨਾਂ ਨੇ ਕੈਮਰੇ ਕੁਮਰੇ ਚੈੱਕ ਕਰੇ ਅਤੇ ਮੋਬਾਈਲਾਂ ਨਾਲ ਵੀ ਉਹਨਾਂ ਨੇ ਚੈੱਕ ਕਰਿਆ, ਡੰਪ ਕਨੈਕਸ਼ਨ ਉਹਨਾਂ ਨੇ ਦੇਖੇ ਆ ਵੀ ਕਿਹੜਾ ਕਿਹੜਾ ਬੰਦਾ ਇਸ ਟਾਈਮ ਇੱਥੇ ਚੱਲ ਰਿਹਾ ਸੀ, ਮੋਬਾਈਲ ਜਿਹਦਾ ਚੱਲ ਰਿਹਾ ਸੀ ਉਹਨਾਂ ਡੰਪ ਲਏ ਆ।
ਹੂੰ
ਉਹ ਆਸ਼ਵਾਸਨ ਦੇ ਕੇ ਗਏ ਵੀ ਕਾਰਵਾਈ ਕਰਾਂਗੇ, ਪਰ ਅਸੀਂ ਚਾਹੁੰਦੇ ਵੀ ਸਾਨੂੰ ਬੰਦੇ ਇੱਕ ਵਾਰੀ ਫੜਾ ਦੇਣ, ਅਸੀਂ ਬੰਦਿਆਂ ਨਾਲ ਆਪ ਨਿਪਟ ਲੂੰਗੇ, ਸਮਾਨ ਅਸੀਂ ਬਾਅਦ 'ਚੋਂ ਵਸੂਲ ਕਰ ਲੂੰਗੇ।
ਹੂੰ।